ਭਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡੇ ਮਾਲਵਾ ਪੇਜ ਉੱਪਰ ਜੁੜਨ ਲਈ ਅੱਜ ਜੋ ਕਿਸਾਨੀ ਦਾ ਸੰਘਰਸ਼ ਚੱਲ ਰਿਹਾ ਹੈ, ਇਸ ਕਿਸਾਨੀ ਸੰਘਰਸ਼ ਨੂੰ ਲੈ ਕੇ ਸਾਡੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀ ਜੋ ਮਰਨ ਵਰਤ ਤੇ ਬੈਠੇ ਨੇ, ਅੱਜ 40 ਦਿਨ ਹੋ ਗਏ ਉਹਨਾਂ ਦਾ ਮਰਨ ਵਰਤ, ਕਿ ਸਾਡੀ ਜਿਹੜੀ ਕੇਂਦਰ ਦੀ ਸਰਕਾਰ ਹੈ, ਉਹਦੇ ਕੰਨ ਦੇ ਉੱਪਰ ਕੋਈ ਜੂੰ ਨਹੀਂ ਸਰਕਦੀ। ਕੋਈ ਵੀ ਉਹਨਾਂ ਨੇ ਅਜੇ ਤੱਕ ਕੋਈ ਸੱਦਾ ਨਹੀਂ ਦਿੱਤਾ, ਬਲਕਿ ਉਹੀ ਜਿਹੜੇ ਕਾਲੇ ਕਾਨੂੰਨ ਨੇ ਜੋ ਸਾਡੇ ਦੇਸ਼ ਦੇ ਉੱਤੇ ਲਾਗੂ ਕਰਨਾ ਚਾਹੁੰਦੇ ਨੇ, ਸਾਡੇ ਕਿਸਾਨਾਂ ਦੇ ਉੱਤੇ, ਸਾਡੇ ਕਿਸਾਨਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰਨ ਵਾਸਤੇ ਉਹਨਾਂ ਕਾਲੇ ਕਾਨੂੰਨਾਂ ਨੂੰ ਘੁੰਮ ਘੁਮਾ ਕੇ ਰਾਜ ਸਰਕਾਰਾਂ ਕੋਲੇ ਚਿੱਠੀਆਂ ਭੇਜੀਆਂ ਨੇ। ਜੋ ਰਾਜ ਸਰਕਾਰਾਂ ਨੇ, ਉਹਨਾਂ ਨੇ ਦੇਖ ਕੇ ਕਹਿਤਾ ਵੀ ਜਿਹੜੇ ਇਹ ਤੁਹਾਡੇ ਕਾਨੂੰਨ ਨੇ, ਇਹ ਹੈ ਉਹੀ ਨੇ, ਘੁੰਮ ਘੁਮਾ ਕੇ ਇਹਨਾਂ ਨੂੰ ਹੋਰ ਢੰਗ ਨਾਲ ਪੇਸ਼ ਕੀਤਾ ਜਾ ਰਿਹਾ ਹੈਗਾ। ਜਿਹੜੀ MSP ਹੈਗੀ, ਜਿਹੜੇ ਤਿੰਨ ਆਰਡੀਨੈਂਸ ਕਾਨੂੰਨ ਨੇ, ਉਹਨਾਂ ਨੂੰ ਘੁੰਮ ਘੁਮਾ ਕੇ ਰਾਜ ਸਰਕਾਰਾਂ ਕੋਲੇ ਚਿੱਠੀਆਂ ਭੇਜੀਆਂ ਗਈਆਂ, ਜੋ ਰਾਜ ਸਰਕਾਰ ਨੇ ਇਹ ਵੀ ਗੱਲ ਕਹਿਤੀ ਕਿ ਜਿਹੜੇ ਕਾਨੂੰਨ ਨੇ ਕਿਸਾਨਾਂ ਦੇ ਹੱਕ 'ਚ ਨਹੀਂ ਹੈਗੇ। ਜੋ ਸਾਡਾ ਜਿਹੜਾ ਪੂਰੇ ਦੇਸ਼ ਦਾ, ਪੂਰੇ ਪੰਜਾਬ ਦਾ, ਪੂਰੇ ਕਿਸਾਨਾਂ ਦਾ ਜੋ ਮੰਡੀਕਰਨ ਬੋਰਡ ਹੈਗਾ, ਜੇਕਰ ਪੂਰੇ ਦੇਸ਼ ਦਾ ਮੰਡੀਕਰਨ ਬੋਰਡ ਟੁੱਟ ਗਿਆ ਤਾਂ ਉਹ ਬਹੁਤ ਵੱਡਾ ਲੋਕਾਂ ਨੂੰ ਉਹਦਾ ਘਾਟਾ ਪੈਣਾ ਹੈਗਾ। ਮੰਡੀਕਰਨ ਬੋਰਡ ਦੇ ਵਿੱਚ ਸਾਡੇ ਪਿੰਡਾਂ ਨੂੰ, ਸਾਡੇ ਸ਼ਹਿਰਾਂ ਨੂੰ, ਸਾਡੇ ਦੇਸ਼ ਨੂੰ ਕਿੰਨੀਆਂ ਉਹਦੇ ਵਿੱਚੋਂ ਸਹੂਲਤਾਂ ਮਿਲਦੀਆਂ ਨੇਗੀਆਂ। ਹਰ ਪਿੰਡ ਪਿੰਡ ਦੇ ਵਿੱਚ ਮੰਡੀ ਹੈ। ਕਿਸਾਨ ਆਗੂ ਆਪਦੀ ਜਿਹੜੀ ਜਿਣਸ ਹੈਗੀ, 6 ਮਹੀਨਿਆਂ ਬਾਅਦ, ਬੇਸ਼ੱਕ ਉਹ ਕਣਕ ਹੈ, ਬੇਸ਼ੱਕ ਜੀਰੀ ਹੈ, ਉਹ ਵੱਢ ਕੇ ਆਪਦੇ ਪਿੰਡ ਆਪਦੀ ਮੰਡੀ ਦੇ ਵਿੱਚ ਸਿੱਟਦਾ ਹੈਗਾ। ਜੇਕਰ ਉਹ ਮੰਡੀ ਟੁੱਟ ਗਈ ਤਾਂ ਫਿਰ ਕਿਸਾਨ ਕਿੱਥੇ ਜਾਊਗਾ? ਕੀ ਜਿਹੜੇ ਉਹ ਕਾਰਪੋਰੇਟ ਘਰਾਣਿਆਂ ਦੇ ਸੈਲੋ ਫਾਰਮ ਨੇਗੇ, ਉਹਨਾਂ ਦੇ ਵਿੱਚ ਆਪਦੀ ਜਿਣਸ ਲੈ ਕੇ ਜਾਊਗਾ, ਜਿੱਥੇ ਸਾਡੇ ਕਿਸਾਨ ਦੀਆਂ ਜਿਹੜੀਆਂ ਜਿਣਸਾਂ ਨੇ ਉਹ ਮਨ ਮਰਜ਼ੀ ਦੇ ਨਾਲ ਉਹ ਕਾਰਪੋਰੇਟ ਘਰਾਣੇ ਖਰੀਦਣਗੇ?
ਇਹ ਇੱਕ ਬਹੁਤ ਵੱਡਾ ਕਿਸਾਨਾਂ ਦੇ ਉੱਤੇ ਸੰਕਟ ਹੈਗਾ। ਜਿਹੜਾ ਰਾਜਾ ਹੁੰਦਾ ਦੇਸ਼ ਦਾ, ਉਹ ਆਪਦੀ ਪਰਜਾ ਨੂੰ ਪੁੱਛਦਾ ਕਿ ਮੇਰੇ ਰਾਜ ਦੇ ਵਿੱਚ ਪਰਜਾ ਕੀ ਚਾਹੁੰਦੀ ਹੈ। ਸਾਡੇ ਜਿਹੜੇ ਦੇਸ਼ ਦੇ ਕਿਸਾਨ ਨੇ, ਉਹ ਖਨੌਰੀ ਬਾਰਡਰ ਤੇ, ਉਹ ਸੰਭੂ ਬਾਰਡਰ ਦੇ ਉੱਤੇ ਕਿੰਨੇ ਸਾਲਾਂ ਤੋਂ ਡਟੇ ਨੇਗੇ, ਤਾਂ ਸਾਡੀ ਕੇਂਦਰ ਦੀ ਸਰਕਾਰ ਦੇ ਉੱਤੇ ਕੰਨ ਤੇ ਜੂੰ ਨਹੀਂ ਸਰਕਦੀ, ਕਿਉਂਕਿ ਉਹ ਜਿਹੜੇ ਕਾਰਪੋਰੇਟ ਘਰਾਣੇ ਐ, ਉਹਨਾਂ ਦੇ ਨਾਲ ਮਿਲੇ ਨੇ। ਉਹਨਾਂ ਦੇ ਮੁਤਾਬਕ ਜਿਹੜੇ ਸਾਡੇ ਦੇ ਉੱਪਰ ਪਾਲਿਸੀਆਂ ਜੋ ਉਹ ਬਹਿ ਕੇ ਬਣਾਉਂਦੇ ਨੇ, ਉਹ ਲਾਗੂ ਕਰਦੇ ਨੇ, ਤਾਂ ਉਹ ਜਿਹੜੇ ਕਿਸਾਨਾਂ ਨੂੰ ਦੱਬਣ ਨੂੰ ਫਿਰਦੇ ਨੇ। ਅੱਜ ਪੂਰੇ 40 ਦਿਨ ਹੋ ਗਏ ਸਾਡੇ ਕਿਸਾਨ ਨੂੰ ਭੁੱਖ ਹੜਤਾਲ ਤੇ ਮਰਨ ਵਰਤ ਤੇ, ਕਿ ਜੇ ਉਹਨਾਂ ਦੀ ਸਿਹਤ ਆ ਬਹੁਤ ਨਾਜ਼ੁਕ ਹੋ ਚੁੱਕੀ ਹੈਗੀ ਤੇ ਇਨਸਾਨ ਕੋਈ ਵੀ 2 ਦਿਨ ਅੰਨ ਛੱਡ ਦੇ ਤਾਂ ਉੱਠ ਕੇ ਤੁਰਿਆ ਨਹੀਂ ਜਾਂਦਾ, ਪਰ ਉਹ ਇੱਕ ਵਡੇਰੀ ਉਮਰ ਦੇ ਵਿੱਚ ਸਾਡੇ ਪੰਜਾਬ ਦੇ ਕਿਸਾਨ ਆਗੂ ਕਿਸਾਨਾਂ ਵਾਸਤੇ ਲੜਾਈ ਲੜੀ ਜਾਂਦੇ ਨੇ, ਪਰ ਕੇਂਦਰ ਸਰਕਾਰ ਨੇ ਕੋਈ ਵੀ ਹਾਲ ਤੱਕ ਕੋਈ ਸੱਦਾ ਨਹੀਂ ਦਿੱਤਾ। ਇਹ ਇੱਕ ਬਹੁਤ ਕੇਂਦਰ ਸਰਕਾਰ ਨੂੰ ਸਾਡੇ ਕਿਸਾਨਾਂ ਦੀ ਇੱਕ ਲਾਹਨਤ ਹੈਗੀ ਕਿ ਜੇਕਰ ਸਾਡੇ ਉਹ ਕਿਸਾਨ ਆਗੂ ਨੂੰ ਕੁਝ ਹੋ ਗਿਆ ਤਾਂ ਇੱਕ ਬਹੁਤ ਵੱਡਾ ਇਹ ਦੁਨੀਆ ਨੂੰ ਘਾਟਾ ਪੈਣਾ ਹੈਗਾ ਕਿ ਇੱਕ ਕਿਸਾਨ ਆਗੂ, ਦੇਸ਼ ਨੂੰ ਸੋਚਣ ਵਾਲਾ ਔਰ ਪੰਜਾਬ ਦੇ ਹੱਕਾਂ ਲਈ ਲੜਨ ਵਾਲਾ ਕੋਈ, ਉਹ ਆਪਾਂ ਹੀਰੇ ਨੂੰ ਉਸ ਨੂੰ ਗਵਾ ਲਿਆ ਤਾਂ ਇੱਕ ਆਪਣੇ ਪੰਜਾਬ ਨੂੰ ਬਹੁਤ ਵੱਡਾ ਘਾਟਾ ਪੈਣਾ ਹੈਗਾ। ਕੇਂਦਰ ਸਰਕਾਰ ਨੇ ਹਜੇ ਕੋਈ ਵੀ ਗੱਲਬਾਤ ਲਈ ਸੱਦਾ ਨਹੀਂ ਦਿੱਤਾ। ਉਹੀ ਘੁੰਮ ਘੁਮਾ ਕੇ ਜਿਹੜੇ ਸਾਡੇ ਪਿਛਲੇ ਕਾਨੂੰਨ ਨੇ, ਉਹਨਾਂ ਨੂੰ ਰਾਜ ਸਰਕਾਰਾਂ ਕੋਲੇ ਭੇਜੀ ਜਾਂਦੇ ਨੇ ਕਿ ਇਹ ਤੁਸੀਂ ਇਹਦੇ ਉੱਤੇ ਵਿਚਾਰ ਕਰੋ। ਰਾਜ ਸਰਕਾਰਾਂ ਨੇ ਇਹ ਗੱਲ ਕਹਿਤੀ, ਜਿੱਥੇ ਤਾਂ ਉਹਨਾਂ ਦੀਆਂ ਸਰਕਾਰਾਂ ਉੱਥੇ ਤਾਂ ਉਹ ਲਾਗੂ ਕਰ ਸਕਦੀਆਂ ਨੇ, ਪਰ ਜਿੱਥੇ ਉਹਨਾਂ ਦੇ ਸਰਕਾਰਾਂ ਉਲਟ ਨੇ, ਉਹ ਨਹੀਂ ਲਾਗੂ ਕਰਦੀਆਂ, ਕਿ ਉਹ ਕਿਸਾਨ ਇਕਜੁੱਟਤਾ ਵਿੱਚ ਜੁਟੇ ਹੋਏ ਨੇ, ਕਿਉਂਕਿ ਇਹ ਇਕੱਲੇ ਕਹਿਰੇ ਦਾ ਫਰਜ਼ ਨਹੀਂ, ਇਹ ਸਾਰੇ ਵੱਡੇ ਛੋਟੇ ਕਿਸਾਨ ਦਾ, ਉਹਨਾਂ ਦੇ ਹੱਕਾਂ ਦੇ ਉੱਤੇ ਇੱਕ ਡਾਕਾ ਪੈ ਰਿਹਾ ਹੈਗਾ। ਜੇਕਰ ਦੋਸਤੋ, ਜੇ ਇਹ ਮੰਡੀਆਂ ਟੁੱਟ ਗਈਆਂ ਨਾ, ਜੇ ਇਹ ਕਾਨੂੰਨ ਲਾਗੂ ਹੋ ਗਏ, ਤਾਂ ਤੁਸੀਂ ਕੰਨ ਖੋਲ੍ਹ ਕੇ ਸੁਣ ਲਓ ਇਹ ਗੱਲ, ਇਹ ਤੁਹਾਨੂੰ ਬਹੁਤ ਵੱਡਾ ਘਾਟਾ ਪੈਣਾ ਹੈਗਾ। ਇਹ ਜਿਹੜੇ ਮੰਡੀ ਬੋਰਡ ਦੇ ਵਿੱਚੋਂ ਤੁਹਾਨੂੰ ਬਹੁਤ ਜੇ ਮੰਡੀ ਬੋਰਡ ਮੁਨਾਫੇ ਦੇ ਵਿੱਚ ਜੋ ਆਪਾਂ ਜਿਣਸ ਦੀ ਆਪਾਂ ਪਰਚੀ ਕਟਾਉਣੇ ਆ ਜਾਂ ਉਹਨੂੰ ਚੁੰਗੀ ਲੱਗਦੀ ਹੈ, ਤਾਂ ਉਹਦਾ ਇੱਕ ਜਿਹੜਾ ਮੁਨਾਫਾ ਹੈਗਾ, ਉਹ ਆਪਣੇ ਉੱਪਰ ਹੀ ਆਪਣੇ ਪਿੰਡਾਂ ਦੇ ਵਿੱਚ ਉਹਨੂੰ ਡਿਵੈਲਪਮੈਂਟ ਦੇ ਰੂਪ ਦੇ ਵਿੱਚ ਵਰਤਿਆ ਜਾਂਦਾ ਹੈਗਾ। ਜੇ ਕੋਈ ਕਿਸਾਨ ਖੇਤ ਦੇ ਵਿੱਚ ਕੰਮ ਕਰਦਾ, ਕੋਈ ਹਾਦਸਾ ਵਾਪਰ ਜਾਂਦਾ ਹੈ, ਤਾਂ ਮੰਡੀ ਬੋਰਡ ਦੇ ਵਿੱਚੋਂ ਉਹਨੂੰ 2 ਲੱਖ ਰੁਪਏ ਦੀ ਸਹਾਇਤਾ ਦਿੱਤੀ ਜਾਂਦੀ ਹੈ। ਜੋ ਕੋਈ ਅਸਮਾਨੀ ਬਿਜਲੀ ਡਿੱਗਦੀ ਹੈ, ਕਿਸੇ ਕਿਸਾਨ ਦੀ ਮੌਤ ਹੁੰਦੀ ਹੈ, ਤਾਂ ਉਹਨੂੰ 2 ਲੱਖ ਰੁਪਈਆ ਮੰਡੀ ਬੋਰਡ ਦਿੰਦੀ ਹੈ। ਜੋ ਪਿੰਡਾਂ ਦੀਆਂ ਆਪਣੀਆਂ ਲਿੰਕ ਸੜਕਾਂ ਨੇਗੀਆਂ, ਜੋ ਸੜਕਾਂ ਨੇ, ਉਹਨਾਂ ਨਵੀਆਂ ਸੜਕਾਂ ਮੰਡੀਕਰਨ ਬੋਰਡ ਦੇ ਵਿੱਚੋਂ ਬਣਦੀਆਂ ਨੇ। ਹੋਰ ਬਹੁਤ ਪੂਰੀਆਂ ਸਹੂਲਤਾਂ ਨੇਗੀਆਂ ਜਿਹੜੀਆਂ ਮੰਡੀ ਬੋਰਡ ਦੇ ਵਿੱਚੋਂ ਮਿਲਦੀਆਂ ਨੇ, ਕਿਉਂਕਿ ਜੇ ਇਹ ਮੰਡੀ ਬੋਰਡ ਟੁੱਟ ਗਿਆ ਤਾਂ ਇਹ ਸਹੂਲਤਾਂ ਤੁਹਾਡੀਆਂ ਪਿੰਡਾਂ ਦੀਆਂ ਡਿਵੈਲਪਮੈਂਟਾਂ ਨਾਲ ਦੀ ਨਾਲ ਖਤਮ। ਜਿਹੜੀਆਂ ਤੁਸੀਂ ਪਿੰਡਾਂ ਦੇ ਵਿੱਚ 2-2 ਕਿੱਲਿਆਂ ਦੇ, 3-3 ਕਿੱਲਿਆਂ ਦੇ, 5-5 ਏਕੜ ਦੇ ਵਿੱਚ ਆਬਾਦੀ ਦੇ ਹਿਸਾਬ ਨਾਲ ਮੰਡੀਆਂ ਬਣੀਆਂ, ਜੇ ਇਹ ਟੁੱਟ ਗਈਆਂ ਤਾਂ ਤੁਹਾਡੇ ਜਿਹੜੇ ਇਹ ਜਿਣਸਾਂ ਨੇਗੀਆਂ, ਉਹ ਕਾਰਪੋਰੇਟ ਘਰਾਣਿਆਂ ਦੇ ਸੈਲੋ ਫਾਰਮਾਂ ਦੇ ਵਿੱਚ ਆਪਣੀ ਮਨਮਰਜ਼ੀ ਦੇ ਨਾਲ ਖਰੀਦਣਗੇ। ਕੇਰਾਂ ਤਾਂ ਤੁਹਾਨੂੰ ਮਿੱਠੀ ਚੂਸਕੀ ਦੇਣਗੇ, ਉਸ ਤੋਂ ਬਾਅਦ ਦੋਸਤੋ ਤੁਹਾਡੀ ਜਿਹੜੀ ਲੁੱਟ ਹੋਣੀ ਹੈ ਉਹ ਵੱਡੇ ਪੱਧਰ ਤੇ ਹੋਣੀ ਹੈ। ਉਹਨਾਂ ਨੇ ਮਨਮਰਜ਼ੀ ਦੇ ਨਾਲ ਆਪਦੀਆਂ ਜਿਣਸਾਂ ਤੁਹਾਡੀਆਂ ਖਰੀਦਣੀਆਂ ਨੇ। ਇੱਕ ਬਹੁਤ ਵੱਡਾ ਹੱਕਾਂ ਦੇ ਉੱਤੇ ਡਾਕਾ ਹੈ। ਦੋਸਤੋ, ਸਾਡੇ ਜੇ ਵਿਚਾਰ ਵਧੀਆ ਲੱਗੇ ਤਾਂ ਇਸ ਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੇ ਪੇਜ ਨੂੰ ਫੋਲੋ ਕਰ ਲਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਜੇਕਰ ਸਾਡੇ YouTube channel ਤੇ ਉਸ ਨੂੰ ਸਬਸਕ੍ਰਾਈਬ ਕਰ ਲਓ ਤਾਂ ਉਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।